ਹਾਂਜੀ, ਗੁੱਡ ਮਾਰਨਿੰਗ ਸਾਰਿਆਂ ਨੂੰ। ਜੁਝਾਰ ਜੁਝਾਰ ਸਿੰਘ ਜੀ ਤਾਂ ਉੱਠਣ ਸਾਰ ਭੱਜਣ ਲੱਗ ਜਾਂਦੇ ਆ ਵਿਹੜੇ ਚ। ਲਓ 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 ਲਓ, ਆ ਜਾਓ ਇੱਧਰ, ਆ ਆ ਜਾਓ, ਆ ਜਾਓ, ਵਾਪਸ ਆ ਜਾਓ, ਵਾਪਸ ਆ ਜਾਓ, ਵਾਪਸ ਆ ਜਾਓ। ਚਲੋ ਭੱਜ ਲਓ, ਚਲੋ ਖੇਡ ਲਓ। ਡਿੱਗ ਪਿਆ ਸੀਗਾ। ਰਾਤ ਲਾਈਟ ਹੈ ਨਹੀਂ ਸੀਗੀ, ਛੇ ਵਜੇ ਦੀ ਲਾਈਟ ਗਈ ਸੀਗੀ, ਕਿਉਂਕਿ ਤੁਹਾਨੂੰ ਪਤਾ ਸਾਰੇ ਪੰਜਾਬ 'ਚ ਹੀ ਮੀਂਹ ਸੀ ਮੈਨੂੰ ਲੱਗਦਾ ਰਾਤ ਹੁਣ, ਤੇ ਤਾਂ ਕਰਕੇ ਆਪਾਂ ਬਾਹਰ ਮੰਜੇ ਡਾ ਫਿਰ ਆਪਾਂ ਇੱਥੋਂ ਗੱਡੀ ਬਾਹਰ ਕੱਢ ਕੇ ਦੋ ਮੰਜੇ ਇੱਥੇ ਡਾਏ, ਦੋ ਮੰਜੇ ਉਹ ਸਾਹਮਣੇ ਡਾਏ, ਕਿਉਂਕਿ ਲਾਈਟ ਹੈ ਨਹੀਂ ਸੀਗੀ। ਛੇ ਵਜੇ ਦੀ ਭੱਜੀ ਸੀਗੀ ਤੇ ਮੱਛਰ ਨੇ ਬਹੁਤ ਤੰਗ ਕੀਤਾ। ਰਾਤ ਤਾਂ ਬਹੁਤ ਮੁਸ਼ਕਲ ਵਾਲੀ ਹੋਈ ਸੀਗੀ। ਆਹ ਦੇ ਆਹ ਠੈਣਾ ਜਾ, ਇਹਨੂੰ ਮਸਾਂ ਟਿਕਾਇਆ ਪਹਿਲਾਂ ਤਾਂ ਅਸੀਂ। ਲਓ ਬਈ ਗਾਈਜ਼, ਆਪਾਂ ਹੋ ਗਏ ਹਾਂ ਰੈਡੀ। ਹੁਣ ਆਪਾਂ ਜੁਝਾਰ ਨੂੰ ਚੱਕ ਲਈਏ, ਚੀਕਾਂ ਮਾਰੀ ਜਾਂਦਾਗਾ। ਬਾਕੀ ਸਾਰਾ ਸਮਾਨ ਆਪਾਂ ਚੱਕ ਲਿਆ ਤੇ ਇੱਕ ਆਪਾਂ ਦੁੱਧ ਚੱਕਣਾ, ਫਿਰ ਆਪਾਂ ਜਾਣਾ ਬੁਟੀਕ ਤੇ। ਜੁਝਾਰ ਦੀ ਪੀਂਘ ਤਾਂ ਐ ਲਮਕੀ ਪਈ। ਕੀ ਹੋਇਆ? ਕੀ ਪ੍ਰੋਬਲਮ ਹੋਈ ਆ? ਰੋਈ ਨਾ, ਰੋਈ ਨਾ, ਰੋਈ ਨਾ। ਲਓ ਵੀ ਅੱਜ ਹੋ ਰਹੇ ਪੂਰੇ ਬੋਰ ਆਪਾਂ। ਜੁਝਾਰ ਸਿੰਘ ਜੀ ਤਾਂ ਸੌਂ ਗਏ ਆ ਤੇ ਆਪਾਂ ਲੈ ਕੇ ਆਉਣਾ ਦੁੱਧ, ਬਣਾਉਣੀ ਆ ਆਪਾਂ ਚਾਹ। ਅੱਜ ਬੋਰ ਜੇ ਹੋਈ ਜਾਂਦੇ ਆ ਨਾ ਵੀਰਪਾਲ, ਪਤਾ ਨਹੀਂ ਕਿਉਂ, ਕੀ ਚੱਕਰ ਆ ਹੈਂ? ਨਾਲੇ ਇੰਨਾ ਕੰਮ ਪਿਆ ਗਾ ਹੈਂ।
ਸੜਕ ਵੀ ਖਾਲੀ ਆ।
ਤੇਰਾ ਵੀਰਾ ਕਿੱਧਰ ਗਿਆ? ਸੜਕ ਪੁੱਤ। ਫਿਰ ਮੌਸਮ ਤਾਂ ਅੱਜ ਠੀਕ ਆ। ਲੈ ਫਿਰ ਚੁੰਨੀ ਦੇ, ਮਾਸਕ ਬੰਨ ਕੇ ਆਪਾਂ ਚੱਲੀਏ। ਲਿਆ ਕੇ ਦਵਾਂ ਮੈਂ ਦੁੱਧ ਦਾ ਪੈਕੇਟ ਲਿਆ ਦਿੰਨੀ ਆ। ਨਹੀਂ ਤੇਰੇ ਵੀਰੇ ਨੂੰ ਫੋਨ ਕਰਕੇ ਪੁੱਛੀਏ ਕਿੱਥੇ ਆਉਂਦੇ ਹੋਏ ਲੈ ਆਉਣਗੇ। ਕਾਹਨੂੰ ਆਪਾਂ ਜਾਣਾ ਗਰਮੀ 'ਚ? ਫੋਨ ਕਰਕੇ ਪੁੱਛ ਤੇਰੇ ਵੀਰੇ ਨੂੰ। ਅੱਜ ਤਾਂ ਗਾਇਸ ਸਾਡੇ ਕੋਲ ਚਾਰਜ ਵੀ ਨਹੀਂ ਸੀਗਾ, ਚਾਰਜ ਵੀ ਕਿਸ ਦਾ ਮੰਗ ਕੇ ਲਿਆਏ ਨਾਲ ਦੀ ਦੁਕਾਨ ਵਾਲਿਆਂ ਤੋਂ ਹੈਂ।
ਕਰੋ।
ਲਓ ਬਈ, ਅਰੇ ਕੀ ਬਾਤ ਹੈ, ਮਕਰੋਨੀ ਬਣਾ ਲਈ ਸਾਡੀ ਕੁੜੀ।
ਐਂ ਬੰਦ ਨਾ ਸਾਰਾ ਜ਼ੋਰ ਲੱਗ ਗਿਆ, ਜੇ ਹੁਣ ਨਾ ਵੀ ਸਵਾਦ ਲੱਗੀ ਤਾਂ ਦੇਖੋ।
ਹਾਂ ਹੀ ਬਣਦਾ ਹੁੰਦਾ। ਨਹੀਂ ਵੀਰਪਾਲ, ਆਹ ਤੂੰ ਪਾਣੀ ਵੱਧ ਪਾ ਲਿਆ ਇਹ ਚ, ਸਹੀ ਨਹੀਂ ਬਣੀ ਹੋਈ।
ਡੇਢ ਕੱਪ ਕਿਹਾ ਸੀ ਤੁਸੀਂ।
ਉਹੁ। ਹੋਰ ਪਕਾਉਣੀ ਸੀ ਥੋੜੀ ਜੀ, ਉਹ ਰਿੱਝ ਤਾਂ ਗਈ।
ਰਿੱਝੀ ਤਾਂ ਪਈ ਆ, ਧੂੰਆਂ ਤਾਂ ਨਿਕਲੀ। ਵੀਰਾ ਕਹਿੰਦਾ ਮੈਂ ਗੱਡੀ 'ਚ ਆ। ਵੀਰਾ ਕਹਿੰਦਾ
ਅੱਜ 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 ਨਾ ਰਿੱਕੀ ਰੁੱਸ ਕੇ ਵਗ ਗਿਆ ਬੁਟੀਕ ਤੋਂ। ਕਹਿ ਕਹਿੰਦਾ ਵੀ ਮੈਂ ਬੁਟੀਕ ਤੇ ਨਹੀਂ ਆਉਂਦਾ।
ਮੈਂ ਕਿਹਦੇ ਰੋਟੀ ਦਾ ਮੈਂ ਤਾਂ ਕੰਮ ਥੈਰੇਪੀ ਕਰਾ ਕੇ ਲਿਆਇਆ।
ਹੂੰ, ਗਿਆ ਤਾਂ ਰੁੱਸ ਕੇ ਸੀ, ਮੈਨੂੰ ਦੱਸ ਕੇ ਨਹੀਂ ਗਿਆ ਮੈਂ ਥੈਰੇਪੀ ਕਰਾਉਣ।
ਤੈਨੂੰ ਕਾਹਦਾ ਫਿਰ ਕੀ ਹੁਣ ਮੈਂ ਦੱਸ ਕੇ ਜਾਣਾ ਜ਼ਰੂਰੀ ਆ ਇਹ ਗੱਲ?
ਸਵੇਰੇ ਦੱਸਿਆ ਸੀ ਦੀਦੀ ਮੇਰੇ ਭਰਾ ਨੇ ਵੀ ਉਹਨੇ ਥੈਰੇਪੀ ਕਰਾਉਣੀ ਹੈ, ਜੇ ਸਾਡੀ
ਹਾਂ, ਉਹ ਥੈਰੇਪੀ ਕਰਾਉਣੀ ਆ।
ਤੁਸੀਂ ਭੈਣ ਭਰਾ ਦੋਨੇ ਕੁੱਟਾਂ ਖਾ ਲਓਗੇ, ਮੈਂ ਤੁਹਾਨੂੰ ਦੱਸਾਂ ਗੱਲ।
ਗੱਲ 'ਚ ਧਿਆਨ ਹੋਵੇ। ਐਂ ਕਿਵੇਂ ਕੁੱਟ ਖਾਵਾਂਗੇ? ਅਸੀਂ ਦੋ ਆ।
ਹਾਂ, ਫਿਰ ਇਹ ਤੋਂ ਬਾਅਦ ਦੇਖੀ, ਇਹ ਤੋਂ ਬਾਅਦ ਆ ਵੀ ਗਏ ਆ ਕਿ ਮੈਂ ਤਾਂ ਤੁਹਾਡੀ ਬੁਟੀਕ ਤੇ ਨਹੀਂ ਆਉਂਦਾ ਪਹਿਲਾਂ।
ਤੇ ਆਉਣਾ ਨਹੀਂ ਸੀ, ਅਸੀਂ ਤਾਂ ਇੱਥੇ ਹੀ ਰਹਾਂਗੇ ਵੀਰੇ, ਕਹਿ ਦੇ ਕੇ ਤਾਂ ਤੇ ਗੋਡਾ ਰੱਖ ਕੇ ਅਸੀਂ ਤਾਂ
ਹਾਂ
ਪਹਿਲਾਂ ਕਹਿੰਦਾ
ਇੱਥੇ ਹੀ ਰਹਾਂਗੇ, ਇੱਥੇ ਹੀ।
ਹਾਂ, ਤੂੰ ਜਾਣਾ ਜਾ ਸਕਦੀ।
ਕੋਈ ਨਹੀਂ ਸਾਨੂੰ ਕੱਢਣ ਵਾਲਾ ਜੰਮਿਆ, ਜਿਹਨੇ ਬੋਲਣਾ ਬੋਲ ਕੇ ਆਪੇ ਹੀ ਬਹਿ ਜਾਊਗਾ।
You can go.
ਅਸੀਂ ਤਾਂ ਇੱਥੇ ਹੀ ਆਵਾਂਗੇ, ਇੱਥੇ ਹੀ ਬੈਠਾਂਗੇ, ਜਦੋਂ ਜੀ ਕਰੂ ਜਾਵਾਂਗੇ, ਜਦੋਂ ਜੀ ਕਰੂਗਾ ਆਵਾਂਗੇ।
ਹਾਂ।
No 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 no, got it, no.
ਨੋ ਨੂੰ ਨਹੀਂ, yes Yes, ਫਰਕ ਨਹੀਂ ਪੈਂਦਾ, ਦੁਨੀਆ ਕੁਛ ਮਰਜ਼ੀ ਕਰੇ।
ਇੱਕ ਮਿੰਟ, ਕੀ ਕਹਿੰਦਾ ਆ, ਕੀ ਕਰਦਾ ਆ? ਇੱਕ ਮੂਵੀ ਦਿਖਾਉਣ ਨੂੰ ਗਈ ਸੀ, ਦਿਖਾ ਕੇ ਲਿਆਂਦੀ? ਦਿਖਾ ਕੇ ਲਿਆਂਦੀ? ਇੱਕ ਮੂਵੀ ਦਿਖਾਉਣ ਨੂੰ ਗਈ ਸੀ, ਦਿਖਾ ਕੇ ਲਿਆਂਦੀ?
ਦੱਸਣੀ ਮੂਵੀ ਦੇਖਣ ਵਾਲੇ ਤੇ ਬੈਠੇ ਰੀਲਾਂ ਦੇਖੀ ਜਾਨੀ ਆ।
ਹਾਂ, ਬਰਥਡੇ ਤੇ ਕੀ ਕੀਤਾ ਸੀ? ਬਰਥਡੇ ਤੇ ਕੀ ਕੀਤਾ
ਜਦੋਂ
ਸਵੇਰ ਦੀਆਂ ਰੀਲਾਂ,
ਸੀ?
ਸਾਢੇ ਬਾਰਾਂ
ਸਵੇਰ ਦੀਆਂ ਰੀਲਾਂ।
ਬਰਥਡੇ ਤੇ ਕੀ ਕੀਤਾ ਸੀ? ਹੈਪੀ ਬਰਥਡੇ ਬੁੱਗੀ।
ਜਦੋਂ ਸਾਢੇ ਬਾਰਾਂ ਹੋ ਗਏ, ਪਤਾ ਕੀ ਕਹਿੰਦੀ? ਅਗਰ ਤੁਸੀਂ ਮੈਨੂੰ ਦੱਸਿਆ ਨਹੀਂ ਲੈ।
ਲਓ ਬਈ ਗਾਇਸ, ਹੁਣ ਆਪਾਂ ਕੰਮ ਧੰਦੇ ਤੋਂ ਫ੍ਰੀ ਹੋ ਕੇ ਤੇ ਸਾਰੇ ਕੰਮ ਧੰਦੇ ਨਿਬੇੜ ਕੇ ਜੁਝਾਰ ਨੂੰ ਛੱਡ ਕੇ ਬੁਟੀਕ ਤੇ, ਤੇ ਹੁਣ ਆਪਾਂ ਜਾ ਰਹੇ ਹਾਂ ਮੂਵੀ ਦੇਖਣ। ਕਿੱਦੇ ਦਾ ਪਲਾਨ ਕਰੀ ਜਾਂਦੇ ਸੀ ਮੂਵੀ ਦੇਖਣੀ ਆ, ਮੂਵੀ ਦੇਖਣੀ ਆ, ਤਾਂ ਅੱਜ ਆਪਣਾ ਬਣ ਹੀ ਗਿਆ ਸਬੱਬ। ਫਿਰ ਤੁਹਾਡੇ ਨਾਲ ਰਿਵਿਊ ਸਾਂਝੇ ਕਰਾਂਗੇ ਜਾ ਕੇ। ਪਹਿਲਾਂ ਟਿਕਟ ਵਗੈਰਾ ਲੈ ਲਈਏ, ਕਿਉਂਕਿ ਅਸੀਂ ਆਨਲਾਈਨ ਬੁੱਕ ਕਰਨ ਦੀ ਕੋਸ਼ਿਸ਼ ਕੀਤੀ ਸੀ ਤਾਂ ਹੋਈ ਨਹੀਂ ਸੀਗੀ ਬੁੱਕ। ਤੇ ਰਿਵਿਊ ਸਾਰਿਆਂ ਦੇ ਹਨਾ ਕਿੰਨੇ ਘੈਂਟ ਆ ਰਿੱਕੀ, ਤੇ ਬਾਕੀ ਆਪਾਂ ਦੇਖਦੇ ਹਾਂ ਜਾ ਕੇ ਵੀ ਵਾਕਈ ਜਿਹੜੀ ਚੀਜ਼ ਆਪਾਂ ਦੇਖ ਰਹੇ ਹਾਂ ਉਹ ਹੈਗੀ ਆ ਜਾਂ ਨਹੀਂ ਹੈਗੀ। ਫਿਰ ਆ ਮੈਂ ਆਪਣੀ ਆਡੀਅੰਸ ਨੂੰ ਸਾਰਿਆਂ ਨੂੰ ਦੱਸੂੰਗੀ, ਠੀਕ ਹੈ? ਪਹਿਲਾਂ ਆਪਾਂ ਜਾਂਦੇ ਹਾਂ। ਲਓ ਵੀ, ਸਾਡੇ ਏਰੀਏ ਦੇ ਵਿੱਚ ਵਨ ਐਂਡ ਓਨਲੀ ਇੱਕੋ ਹੀ ਸਿਨੇਮਾ ਬਣਿਆ ਹੋਇਆ ਹੈ ਜੀ, ਉਹ ਹੈਗਾ ਜੀ ਜੀ ਸਿਨੇਮਾ।
ਚੜ ਚੜ ਜ਼ੂਮੀ ਜ਼ੂਮੀ।
ਤੇ ਆਪਾਂ ਪਹੁੰਚ ਗਏ ਹਾਂ ਜੀ ਜੀ ਸਿਨੇਮਾ ਦੀ ਵੀਆਈਪੀ ਪਾਰਕਿੰਗ ਦੇ ਵਿੱਚ।
ਹਾਂ।
ਲਗਾਤੀ ਆਪਾਂ ਗਾੜੀ ਤੇ ਹੁਣ ਲਵਾਂਗੇ ਆਪਾਂ ਟਿਕਟਾਂ।
ਗਾੜੀ। ਮੈਂ ਭਾਊ।
ਹੂੰ ਲਓ ਬਈ, ਹੁਣ ਆਪਾਂ ਵੇਟ ਕਰ ਰਹੇ ਹਾਂ ਲਿਫਟ ਦੀ, ਲਿਫਟ ਆ ਨਹੀਂ ਰਹੀ। ਤਾਂ ਮੈਂ ਰਿੱਕੀ ਨੂੰ ਕਿਹਾ ਪੌੜੀਆਂ ਚੜ੍ਹ ਜਾਓ। ਇੰਨੇ ਲੇਜੀ ਪਰਸਨ ਬਣ ਚੁੱਕੇ ਹਾਂ ਅਸੀਂ, ਅਸੀਂ ਪੌੜੀਆਂ ਚੜ੍ਹ ਕੇ ਨਹੀਂ ਜਾ ਸਕਦੇ, ਅਸੀਂ ਵੇਟ ਕਰੀ ਜਾਂਦੇ ਹਾਂ। ਖੁੱਲ੍ਹ ਜਾ ਸਿਮ ਸਿਮ, ਜੇ ਜਾਦੂ ਹੁੰਦਾ ਹੁੰਦਾ ਮੈਂ ਤੈਨੂੰ ਚੁਟਕੀ ਮਾਰ ਕੇ ਪਹੁੰਚਾ ਦੇ ਪਹੁੰਚਾ ਦੇਣਾ ਸੀਗਾ। ਹੈ ਮੂਵੀ ਵਾਲੇ ਉਹ ਤੇ ਰਿੱਕੀ ਮੇਰੀ ਤਾਰੀਫ ਕਰ ਰਹੀ ਸੀ। ਚੱਲ ਬੁੱਗੇ, ਮੇਰੀ ਤਾਰੀਫ ਕਰ, ਮੇਰਾ ਤਾਰੀਫ ਸੁਣਨ ਨੂੰ ਜੀ ਕਰਦਾ।
ਪਾਉਂਦਾ ਜੇ ਬੁਰਕੀ ਬੁਰਕੀ ਆ ਜਾਣਗੇ ਜਹਾਜ਼ ਆਪਣੇ ਤੇ ਸੱਚ।
ਕਹੋ ਨਾਨਕ ਹਰਿ ਭਜ ਮਨਾ, ਜਹ ਬਿਧ ਜਲ ਕੋ ਮੀਨ।
ਲੋ ਬਈ, ਕਿਵੇਂ ਲੱਗੀ? ਬਹੁਤ ਜ਼ਿਆਦਾ ਵਧੀਆ ਲੱਗੀ। ਹਾਂਜੀ ਬਈ, ਤੇ ਮੂਵੀ ਆਪਾਂ ਦੇਖ ਕੇ ਆਏ ਸੀਗੇ ਅੱਜ, ਠੀਕ ਆ, ਕਾਮਾਗਾਟਾ ਮਾਰੂ ਜਹਾਜ਼, ਗੁਰੂ ਨਾਨਕ ਜਹਾਜ਼, ਠੀਕ ਹੈ, ਜਿਹੜੀ ਹੈਗੀ ਆ ਤਰਸੇਮ ਜੱਸੜ। ਤੇ ਬਈ ਪਰਸਨਲੀ ਮੈਂ ਤੁਹਾਨੂੰ ਕਹਾਂ ਵੀ ਮੂਵੀ ਬਹੁਤ ਸੋਹਣੀ ਬਣਾਈ ਆ, ਬਹੁਤ ਹੀ ਜ਼ਿਆਦਾ ਸੋਹਣੀ। ਜੇ ਅਸੀਂ ਨੰਬਰ ਦੇਣ ਦੀ ਗੱਲ ਕਰੀਏ ਤਾਂ ਅਸੀਂ ਦਸ ਦੇ ਵਿੱਚੋਂ ਦਸ ਨੰਬਰ ਦਿੰਨੇ ਆ। ਤੇ ਇੰਨੀ ਕੁ ਘੈਂਟ ਮੂਵੀ ਬਣਾਈ ਆ ਵੀ ਜੇ ਤੁਸੀਂ ਪੈਸੇ ਲਾ ਕੇ ਉਹਦੀ ਟਿਕਟ ਲੈ ਕੇ ਮੂਵੀ ਦੇਖਣ ਜਾਂਦੇ ਹੋ ਤਾਂ ਤੁਹਾਡੇ ਪੈਸੇ ਬਰਬਾਦ ਨਹੀਂ ਹੈਗੇ। ਤੇ ਤੀਸਰੀ ਗੱਲ, ਮੂਵੀ ਇਤਿਹਾਸਿਕ ਆ, ਵਧੀਆ, ਠੀਕ ਆ। ਆਪਣੇ ਇਤਿਹਾਸ ਨਾਲ ਜੁੜੀ ਹੋਈ ਮੂਵੀ ਆ ਤੇ ਤੁਸੀਂ ਜ਼ਰੂਰ ਆਪ ਮੂਵੀ ਦੇਖਣ ਜਾਓ, ਆਪਣੀ ਫੈਮਿਲੀ ਨਾਲ ਜਾਓ, ਫੈਮਿਲੀ ਮੂਵੀ ਆ ਤੇ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਓ, ਕਿਉਂਕਿ ਆਪਾਂ ਕਿਤਾਬਾਂ ਦੇ ਵਿੱਚ ਤਾਂ ਜ਼ਰੂਰ ਇਹ ਚੀਜ਼ ਪੜ੍ਹੀ ਹੁੰਦੀ ਆ, ਪਰ ਆਪਾਂ ਹੀ ਭੁੱਲ ਜਾਂਦੇ ਹੁੰਦੇ ਆ, ਹਨਾ। ਪਰ ਜਿਹੜੀ ਚੀਜ਼ ਆਪਾਂ ਇੱਕ ਮੂਵੀ ਦੇ ਥਰੂ ਦੇਖਦੇ ਹਾਂ ਤਾਂ ਉਹ ਹਮੇਸ਼ਾ ਯਾਦ ਰਹਿੰਦੀ ਆ। ਤਾਂ ਜ਼ਰੂਰ ਆਪਣੇ ਬੱਚਿਆਂ ਨੂੰ ਦਿਖਾਓ, ਆਪ ਵੀ ਦੇਖ ਕੇ ਆਓ, ਪੂਰੀ ਘੈਂਟ ਮੂਵੀ ਆ। ਪਹਿਲਾਂ ਮੈਂ ਤਰਸੇਮ ਜੱਸੜ ਦੀ ਮੂਵੀ ਦੇਖੀ ਸੀ ਮਸਤਾਨੇ, ਇਹ ਮੂਵੀ ਤਾਂ ਉਸ ਤੋਂ ਵੀ ਜ਼ਿਆਦਾ ਸੋਹਣੀ ਆ। ਜ਼ਰੂਰ ਟਾਈਮ 'ਚੋਂ ਟਾਈਮ ਕੱਢ ਕੇ ਜਾਓ, ਠੀਕ ਹੈ। ਤੇ ਸਾਨੂੰ ਤਾਂ ਬਹੁਤ ਜ਼ਿਆਦਾ ਵਧੀਆ ਲੱਗੀ। ਮੈਂ ਤਾਂ ਇਹ ਕਹਿਣੀ ਹੈ, ਜਿੰਨੇ ਕੁ ਦਿਨ ਲੱਗੀ ਹੈ, ਜਲਦੀ ਜਲਦੀ ਸਾਰੇ ਜਣੇ ਇਹ ਮੂਵੀ ਦੇਖ ਕੇ ਆਓ, ਠੀਕ ਹੈ। ਮੈਨੂੰ ਪਰਸਨਲੀ ਬੜੀ ਸੋਹਣੀ ਲੱਗੀ ਮੂਵੀ, ਤੁਹਾਨੂੰ ਵੀ ਵਧੀਆ ਲੱਗੂਗੀ। ਤੁਸੀਂ ਖੁਦ ਕਹੋਗੇ, ਪਛਤਾਓਗੇ ਨਹੀਂ ਮੂਵੀ ਦੇਖ ਕੇ, ਇੱਦਾਂ ਕਹੋਗੇ ਵੀ ਹਾਂ ਯਾਰ ਘੈਂਟ ਮੂਵੀ ਸੀ। ਸਹੀ ਗੱਲ ਦੱਸਾਂ, ਸਾਡੀਆਂ ਤਾਂ ਅੱਖਾਂ ਵੀ ਨਮ ਹੋ ਗਈਆਂ ਸੀਗੀਆਂ ਅੱਜ, ਇਮੋਸ਼ਨਲ ਹੋ ਗਏ ਸੀ ਅਸੀਂ। ਕੁਝ ਕੁ ਪਾਰਟ ਹੀ ਉਹਦੇ ਵਿੱਚ ਇੱਦਾਂ ਦੇ ਆ ਵੀ ਬੰਦਾ ਇਮੋਸ਼ਨਲ ਹੋ ਜਾਂਦਾ ਗਾ। ਤੇ ਹਾਊਸਫੁੱਲ ਸੀਗਾ ਨਾ ਰਿੱਕੀ ਅੱਜ ਵੀ।
ਹੂੰ।
ਤੇ ਅਸੀਂ ਬਰਨਾਲੇ ਦੇਖਿਆ, ਤੁਹਾਡੇ ਨੇੜੇ ਤੇੜੇ ਜੋ ਵੀ ਸਿਨੇਮਾ ਹਾਊਸ ਨੇ, ਆਪਾਂ ਵੈਸੇ ਵੀ ਤਾਂ ਟਾਈਮ ਕੱਢ ਹੀ ਲੈਂਦੇ ਹਾਂ ਦੋ ਢਾਈ ਘੰਟਿਆਂ ਦਾ, ਤਾਂ ਜ਼ਰੂਰ ਟਾਈਮ ਚੋਂ ਟਾਈਮ ਕੱਢ ਕੇ ਇਹ ਮੂਵੀ ਜ਼ਰੂਰ ਦੇਖ ਕੇ ਆਓ।
ਸਪੋਰਟ ਕਰੋ ਤਾਂ ਕਿ ਹੋਰ ਬਣਨ ਇਤਿਹਾਸ ਮੂਵੀਆਂ।
ਹਾਂ, ਕਿਉਂਕਿ ਪਤਾ ਕੀ ਹੈ, ਜੇ ਆਪਾਂ ਐਵੇਂ ਦੀਆਂ ਮੂਵੀ ਨੂੰ ਸਪੋਰਟ ਕਰਾਂਗੇ ਨਾ, ਇਤਿਹਾਸਿਕ ਮੂਵੀਆਂ ਨੂੰ, ਤਾਂ ਹੀ ਹੋਰ ਬਣਨਗੀਆਂ ਮੂਵੀਆਂ।
ਤਾਂ ਹੋਰ ਬਣਨਗੀਆਂ।
ਆਪਣੀ ਇੰਡਸਟਰੀ ਦੇ ਵਿੱਚ ਇੰਨਾ ਖਰਚਾ ਕੀਤਾ ਇਹ ਮੂਵੀ ਤੇ, ਫਿਰ ਹੀ ਹੋਰ ਖਰਚੇ ਹੋਣਗੇ ਮੂਵੀ ਤੇ, ਜੇ ਆਪਾਂ ਇਹਨਾਂ ਨੂੰ ਸਪੋਰਟ ਕਰਾਂਗੇ। ਤਾਂ ਸਪੋਰਟ ਕਰੋ। ਵਿਹਲੀ ਜਨਤਾ ਨੇ ਬਈ ਬਹੁਤ ਘੈਂਟ ਕੰਮ ਕੀਤਾ ਆ, ਠੀਕ ਆ। ਤਾਂ ਜੇ ਆਪਾਂ ਇਹਨਾਂ ਨੂੰ ਸਪੋਰਟ ਕਰਾਂਗੇ ਤਾਂ ਅੱਗੇ ਆਪਣੀਆਂ ਹੋਰ ਬਹੁਤ ਸੋਹਣੀਆਂ ਮੂਵੀਆਂ ਲੈ ਕੇ ਆਉਣਗੇ। ਇਹ ਆਪਣੇ ਹੱਥ 'ਚ ਹੀ ਹੁੰਦਾ, ਆਡੀਅੰਸ ਦੇ ਹੱਥ 'ਚ ਹੀ ਆ। ਆਪਾਂ ਵਧੀਆ ਚੀਜ਼ ਨੂੰ ਪ੍ਰਮੋਟ ਕਰਾਂਗੇ, ਵਧੀਆ ਚੀਜ਼ ਨੂੰ ਸਪੋਰਟ ਕਰਾਂਗੇ, ਤਾਂ ਇਹ ਵਧੀਆ ਚੀਜ਼ ਹੋਰ ਲੈ ਕੇ ਆਉਣਗੇ। ਤਾਂ ਜ਼ਰੂਰ ਦੇਖਣ ਜਾਓ, ਮਸਟ ਵਾਚ। Thank you. ਲਓ ਬਈ, ਸਾਨੂੰ ਹੋ ਗਈ ਛੁੱਟੀ, ਬੰਦਾ ਆ ਗਿਆ ਇਸ ਆਪਦੀ ਡਿਊਟੀ ਤੇ ਇੱਕ ਸ਼ਿਫਟ ਤੇ। ਇੱਧਰ ਜੁਝਾਰ ਸਿੰਘ ਜੀ ਨੇ ਮੇਰੀ ਸੀਟ ਅੱਜ ਫੇਰ ਰੋਕ ਲਈ, ਕਹਿੰਦਾ ਮੈਂ ਪਹਿਲਾਂ ਬੈਠ ਕੇ ਜਾਊਂਗਾ ਪਾਪਾ ਨਾਲ ਮੂਰੇ। ਕਹਿੰਦਾ ਮੰਮਾ ਇਹ ਹੁਣ ਮੇਰੀ ਸੀਟ ਆ, ਹਨਾ ਹਰਪ੍ਰੀਤ? ਕਹਿੰਦਾ ਮੰਮਾ ਇਹ ਸੀਟ ਹੁਣ ਮੇਰੀ ਆ, ਤੁਹਾਡਾ ਇਹ ਤੋਂ ਹੱਕ ਖਤਮ ਹੋ ਗਿਆ, ਤੁਸੀਂ ਕਹਿੰਦਾ ਪਿੱਛੇ ਬੈਠੋ ਮੰਮਾ। ਹੁਣ ਬੈਠਾ ਤਾਂ ਦੇਖੋ, ਐ ਨਾ ਕਰੋ ਰਿੱਕੀ, ਇਹਨੇ ਰੋਣ ਲੱਗ ਜਾਣਾ, ਕਹਿਣਾ ਮੰਮਾ ਕੋਲੇ ਜਾਣਾ। ਹੂੰ ਲੋ ਬਈ, ਹਰਪ੍ਰੀਤ ਨੂੰ ਉਤਾਰਤਾ ਆਪਾਂ, ਹੁਣ ਆਪਾਂ ਜਾਂਦੇ ਆ ਘਰੇ। ਹਾਂਜੀ ਬਈ, ਮੂਵੀ ਆਪਾਂ ਦੇਖ ਆਏ, ਠੀਕ ਆ। ਤੇ ਹੁਣ ਆਪਾਂ ਜਾਣਾਗਾ ਸੂਟ ਫੜਾਉਣ ਰਾਏਕੋਟ, ਠੀਕ ਹੈ। ਸੂਟ ਫੜਾਇਆ ਈਏ, ਫਿਰ ਆਪਾਂ ਵਾਪਸ ਘਰ ਆਵਾਂਗੇ, ਫਿਰ ਕਰਦੇ ਆ ਤੁਹਾਡੇ ਨਾਲ ਅਗਲੀ ਗੱਲਬਾਤ।
ਯੈਸ। ਕੱਲ ਬਾਤ। ਅੱਛਾ, ਤੂੰ ਮੈਂ ਸਾਡੇ ਵਾਲਾ ਨਾਲ ਖੇਡਿਆ ਸੀ।
ਇੱਕ ਅੱਧਾ ਜਣਾ ਹੋਰ ਬਿਠਾ ਲੈਂਦੇ। ਲੋ ਬਈ, ਪਹੁੰਚ ਗਏ ਆਪਾਂ ਬੁਟੀਕ ਤੇ, ਇੱਥੋਂ ਚੱਕਣੇ ਆਪਾਂ ਕੱਪੜੇ, ਠੀਕ ਹੈ ਜੀ। ਆ ਗਈ ਮੈਂ ਪੰਜ ਮਿੰਟਾਂ ਚ। ਲੋ ਬਈ ਗਾਇਸ, ਆਪਾਂ ਸੂਟ ਫੜਾਇਆ ਏ, ਹੁਣ ਚੱਲਦੇ ਆ ਆਪਾਂ ਘਰ ਨੂੰ ਜੁਝਾਰ ਸਿੰਘ ਜੀ ਕੋਲੇ, ਠੀਕ ਹੈ।
ਹੂੰ। ਹੂੰ।
ਉਹਦੇ ਕੋਲੇ ਜਾਂਦੇ ਆ, ਉਹ ਤੇ ਹਾਲ ਚਾਲ ਪੁੱਛਦੇ। ਮੰਮੀ ਨੂੰ ਫੋਨ ਲਾ ਕੇ ਪੁੱਛਾਂ ਮੈਂ?
ਪੁੱਛ ਲਓ, ਪੁੱਛ ਲਓ।
ਤੁਸੀਂ ਪੁੱਛੋ।
ਓਏ, ਰੋਟੀ ਖਾ ਲਈ? ਰੋਟੀ ਖਾ ਲਈ?
ਲੈ ਸੁਣਦਾ ਗੱਲ। ਉਹ ਰੋਟੀ ਖਾ ਲਈ ਓਏ ਜੁਝਾਰ? ਆ ਬੰਦ ਕਰ ਦੋ ਯਾਰ, ਬੰਦ ਕਰ ਦੋ ਇਹਨੂੰ, ਬੰਦ ਕਰ ਦੋ, ਬੰਦ ਕਰ ਦੋ ਭਾਈ ਕੋਕੋ ਮੈਲਨ। ਐਸਾ ਬੰਦ ਕਰ ਦਿਆ ਕੋਕੋ ਮੈਲਨ ਨੂੰ। ਦੱਸ, ਰੋਟੀ ਖਾ ਲਈ? ਦੇਖੀ ਹੁਣ ਇੱਧਰ ਵੀ ਆ ਕੇ, ਮੂਹਰੇ ਆ ਕੇ ਦੇਖੂਗਾ। ਕਿੰਨੀਆਂ ਰੋਟੀਆਂ ਖਾਧੀਆਂ ਹੈ? ਕੋਈ ਹੈ ਹੈ ਦੇਖ ਲਓ। ਤੇ ਜਦੋਂ ਮੈਂ ਰੱਜਿਆ ਨਾ ਹੋਵੇ, ਭੁੱਖ ਹੋਵੇ, ਉਦੋਂ ਦੇਖ ਲਓ ਕਿਵੇਂ ਚੁੰਬੜਦਾ ਹੁੰਦਾ ਆਪਾਂ ਨੂੰ।
ਕੋਠੇ ਤੇ ਚੜ੍ਹਦਾ ਸੀ, ਦੋ ਵਾਰੀ ਮੋੜ ਕੇ ਲਿਆਂਦਾ।
ਅੱਛਾ ਓਏ ਜੁਝਾਰ, ਪੋਟੀ ਤਾਂ ਨਹੀਂ ਕੀਤੀ ਇਹਨੇ? ਜੁਝਾਰ ਲੈ ਖੰਗੀ ਆ ਨਾ ਓਏ ਤੂੰ, ਖੰਗੀ ਆ ਨਾ ਹੈ?
ਇਹਨੂੰ ਬੁਖਾਰ ਹੋ ਗਿਆ ਸੀਗਾ ਅੱਜ। ਇਹਨੂੰ ਬੁਖਾਰ ਹੋ ਗਿਆ, ਥਣੀ ਨਾ ਸਿਰ ਦੁਖੇ।
ਫਿਰ ਹੁਣ ਤੁਸੀਂ ਠੀਕ ਹੋ ਗੁੰਤਾਜ ਸਿੰਘ ਸਿਵੀਆ ਜੀ? ਹੁਣ ਗੁੱਡ ਹੋ ਤੁਸੀਂ? ਦਵਾਈ ਲੈ ਲਈ ਸੀ ਤੁਸੀਂ? ਮੈਂ ਸੁਣਿਆ ਫਿਰ ਦਾਦੀ ਮੰਮਾ ਨੇ ਤਾਂ ਕਹਿੰਦੇ ਭਾਈ ਗਲ ਫੜਿਆ ਉਲਟੀ ਵਾਸਤੇ, ਜੁਝਾਰ ਨੇ ਮੋਢੇ ਫੜੇ ਆਏ ਹੋਏ।
ਮਗਰ ਫੜਾ, ਕਹਿੰਦਾ ਦਾਦੀ ਇਹਨੂੰ ਪਰੇ ਕਰ ਲਾ। ਆ ਝੱਗਾ ਆਏ ਫੜੀ ਖੜਾ ਖੜਾ
ਇਹ ਬੜੀ ਇਹ ਵਾਲਾ ਕਰਦਾ ਹਨਾ। ਰੋਟੀ ਲੈ ਕੇ ਦੇਵਾਂ? ਕੌਣ ਜਿੱਤਿਆ?
ਅਰੇ ਪਏ ਨੇ।
ਹਾਂਜੀ, ਦੇਖੀ ਦੇਖੀ, ਅੰਡੇ ਕੱਢਦਾ ਆਪਣੇ ਕੰਨੀ। ਲੈ ਮੂੰਹ ਦੇ ਕਰਦਾ ਓਏ।
ਬੈਠੀ ਆ ਮੈਂ ਕੁਛ ਚ
ਕੀ ਹੋ ਗਿਆ?
ਦੁੱਧ ਵਾਲਦੀ ਆ, ਕਹਿੰਦੇ ਦੁੱਧ ਨਾ ਉਬਲ ਜੇ।
ਅੱਛਾ ਅੱਛਾ ਅੱਛਾ, ਚੱਲ
ਯਾਰ
ਆਪਣੀ ਮਿੱਤੀ ਲਾਉਣੀ ਆ ਆਪਾਂ।
ਉਹ ਯਾਰ
ਕਿੰਗ ਨਾ ਕਿੰਗ ਬਣਾ ਕੇ ਦੇ।
ਕਿਵੇਂ?
ਕਿੰਗ ਨਾ।
ਕਿੰਗ ਨਾਲ ਕਿੰਗ ਮਿਲਾਤਾ। ਤੈਨੂੰ ਤਾਸ ਕਿਹਨੇ ਸਿਖਾਈ ਆ? ਦਾਦਾ ਜੀ ਨੇ? ਕਿੰਨੀਆਂ ਚੀਜ਼ਾਂ ਸਿੱਖ ਗਿਆ ਤਾਸ ਚ ਫਿਰ? ਆਹ ਦੇਖ ਲਓ ਲੈ।
ਹਾਂ, ਕਹਿੰਦਾ ਮੈਨੂੰ ਗੋਲੀ ਦਿਓ ਕੰਚ ਦੀ, ਉਹ ਤਾਂ ਮੈਂ ਉੱਥੇ ਲੁਕੋਤੀਆਂ, ਤਾਂ ਚੜਦਾ।
ਸਾਡਾ ਜੁਝਾਰ ਹੈਗਾ ਬਦਮਾਸ਼।
ਇਹ ਪੂਰਾ ਬਦਮਾਸ਼ ਹੈ ਇਹ। ਜੁਝਾਰ ਸਿੰਘ ਬਦਮਾਸ਼ ਹੋ ਗਏ।
ਕਹਿੰਦਾ ਦਾਦੀ ਮੇਰਾ ਭਰਾ ਮੇਰੀ ਫਿਕਰ ਵਾਲੀ ਕਰਦਾ ਵਾ।
ਹੋਰ ਬਾਹਲੀ ਫਿਕਰ ਕਰਦਾ। ਦਾਦੀ ਨੇ ਦੱਸਿਆ ਤੁਹਾਡੀ ਨੇ, ਕਹਿੰਦੇ ਵੀ ਮੋਢਿਆਂ ਤੇ ਚੜਿਆ ਫਿਰਦਾ ਸੀ ਜੁਝਾਰ ਤਾਂ। ਇਹਨੇ ਮੈਨੂੰ ਕਿਹਾ, ਕਹਿੰਦਾ ਦਾ- ਚਾਚੀ ਮੇਰਾ ਫਿਕਰ ਬਾਹਲਾ ਕਰਦਾ ਸੀ।
ਨਾ ਇੱਥੋਂ ਫੜੀ ਖੜਾ ਹੈ ਝੱਗਾ ਇਹਦਾ ਮਗਰ।
ਨਾ ਅੱਜ ਜਦੋਂ ਅਹ, ਅਸੀਂ ਗੱਡੀ ਰੋਕੀ ਆ, ਗੁੰਤਾਜ ਉਧਰੋਂ ਆਵੇ, ਐ ਫੰਗ ਮਾਰਨ ਲੱਗ ਗਿਆ, ਖੁਸ਼ ਹੋ ਗਿਆ ਵੀ ਮੈਨੂੰ ਗੁੰਤਾਜ ਚੱਕੂਗਾ। ਲੈ ਕਹਿੰਦਾ ਮੈਂ ਖੇਡਣਾ ਵਿੱਚ।
ਓਏ ਸੁੱਕੀ ਨਾ ਸੁੱਕੀ ਬਣਾ ਗਿਆ।
ਓਏ ਖੇਡ, ਚੱਲ ਖੇਡ ਲੈ ਵੀਰੇ ਨਾਲ।
ਚਾਚੀ ਦਾਦਾ ਹੀ ਹੋਗਾ।
ਹਾਂ, ਦੁੱਕੀ ਨਾ ਦੁੱਕੀ ਮਿਲ ਗਈ। ਰਾਤ ਮੰਮੀ ਭਾਈ ਜਦੋਂ ਅਸੀਂ ਤਾਂਸ ਖੇਡਦੇ ਸੀ, ਮੰਮੀ ਜਦੋਂ ਅਸੀਂ ਰਾਤ ਤਾਂਸ ਖੇਡਦੇ ਸੀ, ਅਸੀਂ ਇਹਨੂੰ ਪੁਰਾਣੇ ਪੱਤੇ ਦਿੱਤੇ, ਉਹ ਨਹੀਂ ਲਏ। ਕਹਿੰਦਾ ਮੈਨੂੰ ਤਾਂ ਨਵੇਂ ਪੱਤੇ ਦਿਓ।
ਤੇਰਾ ਪੱਤਾ ਇੱਕ।
ਇੱਕ ਦੇ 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 ਤਾਂ ਇੱਕ ਦੇ ਦੇ।
ਲੈ ਯਾਰ ਓਏ।
ਓ ਓ
ਉਹ ਥੱਲੇ ਸੁੱਟਤਾ।
ਹਾਂ ਚੱਕ, ਵੈਰੀ ਗੁੱਡ। ਕਿੱਧਰੋਂ ਆ ਗਈ ਤੁਸੀਂ ਲੱਭੋ ਬਾਈ, ਕਿੱਧਰੋਂ ਆ ਗਈ?
ਓਹੋ
ਆ ਗਈ, ਆ ਗਈ ਭਾਈ ਦੱਸੀ। ਆ ਲਓ ਜੀ, ਆ ਲਓ, ਆ ਲਓ ਜੀ, ਆ ਲਓ, ਆ ਲਓ। ਭਾਈ ਮੰਮੀ ਤੁਹਾਨੂੰ ਇੱਕ ਚੀਜ਼ ਦੱਸੀਏ, ਡੈਡੀ ਅਸੀਂ ਨਾ ਚਾਦਰ ਵਿਛਾ ਲਈ ਬੁਟੀਕ ਤੇ। ਹੈ ਡੈਡੀ, ਅਸੀਂ ਚਾਦਰ ਵਿਛਾ ਲਈ ਬੁਟੀਕ ਤੇ, ਜੁਝਾਰ ਨੂੰ ਕਿਹਾ ਵੀ ਆ ਜਾ ਜੁਝਾਰ ਝੂਟੇ ਮਾਟੇ ਕਰੀਏ। ਡੈਡੀ ਚਾਦਰ ਤੇ ਬੈਠ ਕੇ ਉਹ ਤੇ ਪੈ ਗਿਆ ਵੀ ਝੂਟੇ ਮਾਟੇ ਕਰਾਂਗੇ। ਆ ਹੁਣ ਵੀ ਵਾਲੀ ਜੇ ਮੈਂ ਥੱਲੇ ਵਿਛਾਤੀ ਹੈ ਨਾ ਚਾਦਰ, ਜੇ ਮੈਂ ਇਹਨੂੰ ਕਹੂੰ ਵੀ ਆ ਜਾ ਜੁਝਾਰ ਝੂਟੇ ਮਾਟੇ ਕਰੀਏ, ਉਹਦੀ ਪੈ ਜੂ ਡੈਡੀ ਆ ਕੇ। ਇਹਨੂੰ ਐਂ ਵੀ ਪਤਾ
ਵੀ ਉਹ ਚਾਦਰ ਚ ਪੈ ਜਾ।
ਹਾਂ ਵੀ ਮੈਨੂੰ ਝੂਟੇ ਮਾਟੇ ਕਰਨਗੇ ਚਾਦਰ ਦੇ ਵਿੱਚ। ਬਾਹਲੀ ਝੱਟ ਕੀਤੀ ਅੱਜ ਇਹਨੇ ਬੁਟੀਕ ਤੇ। ਤੇ ਹੁਣ ਮੈਂ ਇੱਥੇ ਬੈਠੀ ਆ, ਹੁਣ ਜਮਾਂ ਨੀ ਭੱਜਦਾ ਪੌੜੀਆਂ ਕੰਨੀ ਵੀ ਮੰਮਾ ਇੱਥੇ ਬੈਠੀ ਆ ਮੇਰੀ। ਉਹ ਉਹਦੀ ਭਾਜੂ ਪੌੜੀਆਂ ਕੰਨੀ। ਉਹ ਕੀ ਉਹ ਕੀ।
ਲਓ ਬਈ, ਹਾਂ ਕਰ ਦੋ, ਐਡਿਟ ਕਰਕੇ ਪਾ ਦੋ। ਅੱਜ ਫੇਰ ਮੈਚ ਚੱਲ ਰਿਹਾ, ਕਿਹਦਾ ਕਿਹਦਾ?
ਹੈਦਰਾਬਾਦ ਦਿੱਲੀ
ਹੈਦਰਾਬਾਦ ਤੇ ਦਿੱਲੀ ਦਾ। ਅੱਜ ਫੇਰ ਆਪਾਂ ਮੈਚ ਦੇਖਾਂਗੇ। ਤੇ ਜੁਝਾਰ ਦਾ ਮੈਂ ਮੈਟ ਦਾ ਪਾਸਾ ਚੇਂਜ ਕਰਤਾ ਰਿੱਕੀ। ਮੈਟ ਦਾ ਪਾਸਾ ਪਹਿਲਾਂ ਦੂਜਾ ਵਿਛਾਇਆ ਸੀ, ਹੁਣ ਮੈਂ ਚੇਂਜ ਕਰਤਾ। ਤੇ ਇਹ ਮੈਟ ਆਪਾਂ ਸੁਨੀਲ ਗਿਫਟ ਹਾਊਸ ਤੋਂ ਲੈਤਾ ਸੀ, ਤਪੇ ਵਾਲੇ ਬਰਨਾਲੇ ਤੋਂ, ਹਨਾ? ਸਕੂਲ ਕੋਲੇ ਦੁਕਾਨ ਉਹਨਾਂ ਦੀ, ਉਹਨਾਂ ਤੋਂ ਤੁਸੀਂ ਲੈ ਸਕਦੇ ਹੋ। ਮੈਨੂੰ ਤਾਂ ਬੜਾ ਬਰਨਾਲੇ ਮੈਨੂੰ ਤਾਂ ਬੜਾ ਸੋਹਣਾ ਲੱਗਿਆ। ਪਹਿਲਾਂ ਇਹਦਾ ਆਹ ਪਾਸਾ ਵਿਛਾਇਆ ਹੋਇਆ ਸੀਗਾ ਆਪਾਂ, ਹੁਣ ਆਪਾਂ ਆਹ ਵਿਛਾਤਾ। ਤੇ ਉਹ ਖੇਡਦਾ ਵੀ ਆ ਵਧੀ- ਵਧੀਆ। ਤੇ ਜੇ ਤੇ ਡਿੱਗ ਪੈਂਦਾ ਉਹਦੇ ਸੱਟ ਵੀ ਨਹੀਂ ਲੱਗਦੀ, because ਪੋਲਾ ਗਾ।
ਲਓ ਬਈ ਹੁਣ ਆਪਾਂ ਉਹਦੇ ਸਾਰੇ ਕੰਮ ਫਿਨਿਸ਼ ਕਰਤੇ, ਠੀਕ ਆ। ਤੇ ਜੁਝਾਰ ਦਾ ਮੈਟ ਵੀ ਸਹੀ ਕਰਿਆ ਏ, ਝਾੜੂ ਪੋਚਾ ਵੀ ਕੱਢਤਾ ਰੂਮ ਦੇ ਵਿੱਚੋਂ, ਕਿਉਂਕਿ ਤੜਕੇ ਆਪਾਂ ਜਲਦੀ ਚਲੇ ਜਾਂਦੇ ਹੁੰਦੇ ਆ, ਤਾਂ ਮੈਂ ਹੱਥ ਨੇ ਆ ਕੇ ਕਰਦੀ ਹੁੰਦੀ ਆ ਕੰਮ। ਰੋਟੀ ਟੁੱਕ ਵੀ ਖਾ ਲਿਆ, ਆਪਣੇ ਘਰੇ ਬਣੀਆਂ ਸੀ ਅੱਜ ਭਿੰਡੀਆਂ, ਬਹੁਤ ਸਵਾਦ ਬਣੀਆਂ ਸੀ। ਉਹ ਆਪਦੀ ਦਾਦੀ ਨਾਲ ਘੁਲੀ ਜਾਂਦਾ ਗਾ, ਹੁਣ ਉਹਨੂੰ ਲੈ ਕੇ ਜਾਣਾ। ਓਏ ਕੀ ਕਰਦੇ ਹੋ ਤੁਸੀਂ? ਤੁਸੀਂ ਕੀ ਕਰੀ ਜਾਂਦੇ ਹੋ ਦਾਦੀ ਪੋਤਾ? ਕੀ ਕਰੀ ਜਾਂਦੇ ਹੋ? ਕੀ ਕਰਦੇ ਸੀ ਦਾਦੀ ਪੋਤਾ? ਕੀ ਕਰਦੇ ਸੀ ਤੁਸੀਂ? ਖੇਡਦੇ ਸੀ ਕੋਰ ਕੋਰ ਕੰਡੇ ਦਾਦੀ ਪੋਤਾ? ਜੁਝਾਰ ਸਿੰਘ ਜੀ ਆਪਦਾ ਮੈਟ ਦੇਖ ਕੇ ਲਾਉਣ ਲੱਗ ਗਏ ਕੰਮ ਕਰਨ, ਗੱਡੀਆਂ ਕਾਰਾਂ ਦੇਖਣਗੇ ਹੁਣ। ਜੁਝਾਰ ਦੇਖੀ ਰਾਤ ਨੂੰ ਕਿੱਥੇ ਜਾਣਾ ਸੀ ਜੁਝਾਰ ਨੇ? ਸੁਣ ਤਾਂ ਲਓ, ਰਾਤ ਨੂੰ ਕਿੱਥੇ ਜਾਣਾ ਸੀਗਾ? ਸੈਂਡਲ ਸੈਂਡਲ ਪਾਈ ਫਿਰਦਾ ਰਾਤ ਨੂੰ ਵੀ। ਉਹ ਜੁਝਾਰ, ਜੁਝਾਰ ਗੁੱਗਲੇ।
ਲਓ ਬਈ ਗਾਈਸ, ਇਹ ਹੈਗਾ ਸਾਡਾ ਟਾਈਮ ਖੇਡਣ ਦਾ ਮੇਰੇ ਜੁਝਾਰ ਸਿੰਘ ਜੀ ਨਾਲ। ਇਹ ਤੇ ਮੈਟ ਤੇ ਖੇਡ ਕੇ ਬਹੁਤ ਖੁਸ਼ ਹੁੰਦਾ ਗਾ। ਇਹ ਤੇ ਦੇਖੋ ਤੁਸੀਂ, ਜਿਵੇਂ ਆ ਕਾਰਾਂ ਬਣੀਆਂ ਹੋਈਆਂ ਨੇ, ਦਰਖਤ, ਆਹ ਘਰ ਬਣੇ ਹੋਏ ਆ, ਹਨਾ? ਇਹਦੇ ਦੋ ਪਾਸੇ ਸੀਗੇ, ਦੂਸਰਾ ਟੈਡੀ ਬੀਅਰ ਵਾਲਾ ਗਾ। ਤੇ ਆਹ ਗੇਮਾਂ ਜੀਆਂ ਇਹਨੂੰ ਲਿਆ ਕੇ ਦਿੱਤੀਆਂ ਸੀਗੀਆਂ, ਬਾਲ ਸੀਗੀ ਵਿੱਚ ਆ, ਇਹਨਾਂ ਨੂੰ ਭਜਾਈ ਫਿਰਦਾ ਰਹਿੰਦਾ, ਵਧੀਆ ਖੇਡ ਲੈਂਦਾ ਇਹਨਾਂ ਨਾਲ ਇਹ। ਨਾਲੇ ਮੈਟ ਤੇ ਇਹਦੇ ਗੋਡੇ ਨਹੀਂ ਘਿਸੜਦੇ ਹੈਗੇ। ਲਿਆਓ ਜੀ, ਆਹ ਆਪਾਂ ਸ਼ੂ ਲਾ ਦਈਏ ਤੁਹਾਡੇ। ਏ ਖਾਜੋ ਖਾਜੋ। ਲਓ ਬਈ, ਓਏ ਓਏ ਓਏ, ਫਸ ਗਿਆ ਸੀ ਸੈਂਡਲ ਮੇਰੇ ਪੁੱਤ ਦਾ।
ਇੱਕ ਜੁਝਾਰ ਨੂੰ ਨਾ ਏਦਾਂ ਘੁੰਮਣ ਵਾਲੀਆਂ ਚੀਜ਼ਾਂ ਬੜੀਆਂ ਪਸੰਦ ਨੇ, ਬਹੁਤ ਖੁਸ਼ ਹੁੰਦਾ ਇਹ ਦੇਖ ਕੇ। ਆਹ ਦੇਖੋ, ਆਹ ਦੇਖੋ, ਓਏ ਆਹ ਦੇਖੋ, ਆਹ ਦੇਖੋ, ਏ ਏ ਏ ਏ ਏ ਹਾਂ।
ਹੁਣ ਹੁਣ ਨਾ ਇਹ ਕਮਾ ਇਹ ਨਾ ਘਮਾਉਂਦਾ ਗਾ ਇਹਨੂੰ, ਰਾਉਂਡ ਰਾਉਂਡ ਵਾਲੀਆਂ ਵਾਲੀਆਂ ਸੋਹਣੀਆਂ ਲੱਗਦੀਆਂ ਗੇਮਾਂ। ਇਹ ਇਹ ਆ ਦੇਖੋ, ਆ ਦੇਖੋ, ਟੁੱਟੇ ਜਿਹੇ ਹੱਥ ਨਾਲ ਐ ਘਮਾਉਂਦਾ ਰਹਿੰਦਾ। ਮੈਂ ਕਿਹਾ ਇਹਨੂੰ ਘੁਮਾਉਣ ਵਾਲੀਆਂ ਚੀਜ਼ਾਂ ਵਾਲੀਆਂ ਵਧੀਆ ਲੱਗਦੀਆਂ ਨੇ। ਤੇ ਗਾਈਜ਼, ਅਸੀਂ ਟ੍ਰਿਪ ਵੀ ਪਲਾਨ ਕਰ ਰਹੇ ਹਾਂ, ਫਸਟ ਟ੍ਰਿਪ ਹੈ ਨਾ ਰਿਕ ਜੁਝਾਰ ਨਾਲ। ਅਸੀਂ ਫਸਟ ਟ੍ਰਿਪ ਟ੍ਰਿਪ ਮੈਂ ਕਿਹਾ ਫਸਟ ਟ੍ਰਿਪ ਪਲਾਨ ਕਰ ਰਹੇ ਹਾਂ, ਟ੍ਰਿਪ ਤੋਂ ਤਾਂ ਮਸਾਂ ਹੀ ਖਹਿੜਾ ਛੁੱਟਿਆ। ਫਸਟ ਟ੍ਰਿਪ ਪਲਾਨ ਕਰ ਰਹੇ ਹਾਂ ਅਸੀਂ ਆਪਣੇ ਜੁਝਾਰ ਜੀ ਨਾਲ। ਤੁਸੀਂ ਵੀ ਸਾਨੂੰ ਜ਼ਰੂਰ ਦੱਸਿਓ ਵੀ ਅਸੀਂ ਫਸਟ ਟ੍ਰਿਪ ਕਿੱਥੇ ਜਾਈਏ ਜੁਝਾਰ ਨਾਲ, ਹਨਾ? ਕੋਈ ਵੀ ਨੇੜੇ ਵੀ ਹੋਵੇ, ਲੋਕੇਸ਼ਨ ਵਧੀਆ ਵੀ ਹੋਵੇ, ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਮੈਨੂੰ, ਠੀਕ ਹੈ, ਵੀ ਕਿੱਥੇ ਜਾਈਏ ਆਪਾਂ। ਲਓ ਬਈ, ਜੁਝਾਰ ਸਿੰਘ ਜੀ ਨੇ ਆਪਣਾ ਨਾਈਟ ਸੂਟ ਪਾ ਲਿਆ ਤੇ ਹੁਣ ਇਹ ਨਾ ਸਾਡੀਆਂ ਸਨਸਕਰੀਨਾਂ ਚੱਕ ਕੇ ਪਤਾ ਹੀ ਨਹੀਂ ਕਿੱਥੇ ਸੁੱਟ ਦਿੰਦਾ। ਤੜਕੇ ਸਾਨੂੰ ਸਾਡੀਆਂ ਸਨਸਕਰੀਨਾਂ ਜਮਾਂ ਨਹੀਂ ਲੱਭਦੀਆਂ ਹੈਗੀਆਂ। ਜੁਝਾਰ ਸਿੰਘ ਜੀ, ਚਲੋ ਝੂਟੇ ਮਾਟੇ ਕਰੀਏ, ਆਜੋ ਝੂਟੇ ਮਾਟੇ ਕਰੀਏ, ਚਲੋ ਨੀਨੀ ਕਰੀਏ ਆਪਾਂ ਝੂਟੇ ਮਾਟੇ ਕਰਕੇ ਸੋਈਏ। ਚਲੋ ਖੜੇ ਹੋ ਜਾਓ, ਸਟੈਂਡ ਅਪ, ਖੜੇ ਹੋ ਜਾਓ, ਚਲੋ ਆਜੋ ਝੂਟੇ ਮਾਟੇ ਕਰਕੇ ਸੋਈਏ ਪੁੱਤ, ਨੀਨੀ ਕਰੀਏ। ਆ ਦੇਖਿਓ ਬਾਲ ਕਿੱਥੇ ਆ ਓਏ ਜੁਝਾਰ ਦੀ ਬਾਲ ਆ? ਵਾਓ ਵਾਓ, ਮੇਰੇ ਪੁੱਤ ਦੀ ਬਾਲ ਕਿੱਥੇ ਆ? ਹਾਂ, ਵਾਓ, ਮੇਰੇ ਪੁੱਤ ਦੀ, ਓਏ ਮੇਰੇ ਪੁੱਤ ਦਾ ਟੱਬ ਕਿੱਥੇ ਆ? ਟੱਬ ਕਿੱਥੇ ਆ ਮੇਰੇ ਪੁੱਤ ਦਾ ਸੋਹਣੇ ਦਾ? ਆ ਕਿੱਥੇ ਆ ਓਏ? ਆ ਕਿੱਥੇ ਆ? ਆ ਕਿੱਥੇ ਆ ਓਏ? ਆ ਕਿੱਥੇ ਆ? ਹਾਂਜੀ ਬਈ ਗਾਇਸ, ਤਾਂ ਇਹ ਸੀਗਾ ਆਪਣਾ ਅੱਜ ਦਾ ਵਲੌਗ। ਉਮੀਦ ਕਰਦੀ ਹਾਂ ਤੁਹਾਨੂੰ ਵਲੌਗ ਬਹੁਤ ਵਧੀਆ ਲੱਗਿਆ ਹੋਊਗਾ। ਵਧੀਆ ਲੱਗਿਆ ਤਾਂ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਸ਼ੇਅਰ ਜ਼ਰੂਰ ਕਰ ਦਿਆ ਕਰੋ ਤਾਂ ਜੋ ਹੋਰ ਵਧੀਆ ਵਧੀਆ ਵਲੌਗ ਲੈ ਕੇ ਆਇਆ ਕਰੀਏ। ਤੇ ਇੱਕ ਜਿਹੜੀ ਮੈਂ ਗੱਲ ਕਹੀ ਸੀ, ਜੁਝਾਰ ਨਾਲ ਫਸਟ ਟ੍ਰਿਪ ਪਲਾਨ ਕਰ ਰਹੇ ਹਾਂ, ਸਾਰੇ ਜਾਣੇ ਕਮੈਂਟ ਦੇ ਵਿੱਚ ਜ਼ਰੂਰ ਦੱਸਿਓ ਕਿੱਥੇ ਜਾਈਏ ਤੇ ਫਿਰ ਆਪਾਂ ਜਿੱਥੇ ਜਾਵਾਂਗੇ ਫਿਰ ਉਸ ਤੋਂ ਬਾਅਦ ਦੱਸ ਦਾਂਗੇ ਤੁਹਾਨੂੰ, ਠੀਕ ਹੈ? ਜਲਦੀ ਜਲਦੀ ਕਮੈਂਟ ਕਰ ਦਿਓ ਕਿਰਾਂ, ਜਲਦੀ ਜਲਦੀ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਆਪਣਾ ਵਲੌਗ ਦੱਬ ਕੇ। ਮਿਲਦੇ ਹਾਂ ਆਪਾਂ ਕੱਲ ਨੂੰ ਨੈਕਸਟ ਵਲੌਗ ਦੇ ਵਿੱਚ, ਤਦ ਲਈ ਬਾਈ ਸਤਿ ਸ਼੍ਰੀ ਅਕਾਲ, ਬਾਏ ਬਾਏ, ਖੁਸ਼ ਰਹੋ ਸਾਰੇ ਜਾਣੇ।